ਸਮਾਂ ਤਿੰਨ ਮਿੰਟ। ਬਚਿੱਤਰ ਸਿੰਘ, ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ, ਤਿਆਰ ਰਹਿਣ।
ਜੰਡਿਆਲਾ ਗੁਰੂ ਦੀ ਧਰਤੀ ਤੇ ਪਹੁੰਚੇ ਹੋਏ ਕਿਸਾਨ ਮਜ਼ਦੂਰ ਸਾਥੀਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਅੱਜ ਆਪਾਂ ਨੇ ਸੋਚਣਾ ਆ, ਇਹ ਆਪਾਂ ਨੂੰ ਬਾਰ-ਬਾਰ ਇਕੱਠ ਕਿਉਂ ਕਰਨੇ ਪੈਂਦੇ ਨੇ? ਅੱਜ ਆਪਾਂ ਨੇ ਇਹੋ ਜਿਹੇ ਫੈਸਲੇ ਲੈਣੇ ਨੇ ਇਸ ਧਰਤੀ ਤੋਂ ਕਿ ਆਪਾਂ ਨੂੰ ਦੁਬਾਰੇ ਕੋਈ ਅੰਦੋਲਨ ਨਾ ਕਰਨਾ ਪਵੇ ਦਿੱਲੀ ਵਾਲਾ। ਅਸੀਂ ਐਡਾ ਵੱਡਾ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ ਕਰਿਆ, ਦੁਨੀਆ ਮੰਨਦੀ ਆ। ਪੰਜਾਬ ਦੇ ਲੋਕਾਂ ਨੇ ਐਡਾ ਵੱਡਾ ਅੰਦੋਲਨ ਲੜ ਕੇ ਦੁਨੀਆ ਦੀ ਸਭ ਤੋਂ ਵੱਡੀ ਰਾਜਨੀਤਿਕ ਪਾਰਟੀ ਨੂੰ ਹਰਾਇਆ ਆ, ਲੇਕਿਨ ਕੁਝ ਲੀਡਰਾਂ ਦੀ ਕਮੀ ਕਰਕੇ ਅੱਜ ਆਪਾਂ ਮਾਰੇ ਮਾਰੇ ਸੜਕਾਂ ਤੇ ਫਿਰ ਰਹੇ ਆ। ਆਪਾਂ ਨੂੰ ਸੋਚਣਾ ਪਊਗਾ। ਕਿਸਾਨ ਸਾਥੀਓ, ਤੁਸੀਂ ਉਸ ਧਰਤੀ ਦੇ ਵਾਰਸ ਹੋ। ਅੱਠ ਸੌ ਸਾਲ ਦੀ ਮੁਗਲਿਆ ਸਲਤਨਤ ਨੂੰ ਹਿਲਾਇਆ, ਦੋ ਸੌ ਸਾਲ ਦੇ ਅੰਗਰੇਜ਼ਾਂ ਦੇ ਰਾਜ ਨੂੰ ਹਿਲਾਇਆ, ਦਿੱਲੀ ਦੀ ਸਰਕਾਰ ਦੇ ਨਾਲ ਮੱਥਾ ਲਾਇਆ। ਸਾਊਥ ਦੇ ਲੋਕ ਕਹਿੰਦੇ ਨੇ, ਜੇ ਕੋਈ ਸਾਡੀ ਲੜਾਈ ਲੜੂਗਾ, ਮਜ਼ਦੂਰ ਸੋਚਦਾ ਉਹ ਕੌਣ ਲੜੂਗਾ? ਦਾੜ੍ਹੀ ਵਾਲੇ ਲੋਕ ਲੜेंगे। ਅਗਰ ਕੋਈ ਸੋਚਦਾ ਹੈ, ਕੋਈ ਦੁਕਾਨਦਾਰ ਸੋਚਦਾ ਆ ਵੀ ਸਾਡੀ ਲੜਾਈ ਕੌਣ ਲੜੂਗਾ, ਪੰਜਾਬ ਦੇ ਲੋਕ ਲੜਨਗੇ। ਕਿਉਂ ਸੋਚਦੇ ਨਹੀਂ ਸਾਰੀ ਦੁਨੀਆ? ਕਿਉਂਕਿ ਤੁਸੀਂ ਮੋਦੀ ਨੂੰ ਹਰਾਇਆ ਆ, ਦੁਨੀਆ ਦੇ ਸਭ ਤੋਂ ਵੱਡੇ ਤਾਨਾਸ਼ਾਹ ਨੂੰ ਹਰਾਉਣ ਦੀ ਕੋਸ਼ਿਸ਼ ਕਰੀ ਆ, ਲੇਕਿਨ ਆਪਣੀ ਕੁਝ ਕਮੀਆਂ ਕਰਕੇ ਆਪਾਂ ਵਿੱਚ ਆਪਾਂ ਆਪਸ ਦੇ ਵਿੱਚ ਲੜ ਪਏ ਆ, ਫੁੱਟ ਪਈ ਹੈ, ਸਰਕਾਰ ਦੀ ਕਾਮਯਾਬੀ ਰਹੀ ਆ। ਇਸ ਅ- ਆਪਾਂ ਨੂੰ ਇਸ ਗੱਲ ਤੋਂ ਮੁਕਰਨਾ ਨਹੀਂ ਚਾਹੀਦਾ। ਅੱਗੇ ਕੀ ਕਰਨਾ ਹੈ, ਇਹ ਤੁਸੀਂ ਸੋਚਣਾ ਹੈ। ਜੇ ਆਪਾਂ ਨੇ ਦਿੱਲੀ ਜਾਣਾ ਆ ਤਾਂ ਫਿਰ ਮੁੜ ਕੇ ਨਹੀਂ ਆਣਾ। ਮੈਂ ਦੋਨੋਂ ਫੋਰਮਾਂ ਦੇ ਲੀਡਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਐਸਕੇਐਮ ਰਾਜਨੀਤਿਕ ਵਾਲਿਆਂ ਨੂੰ ਵੀ ਤੇ ਅਠਾਰਾਂ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਸਾਡੇ ਪਾਸ ਬੈਠੇ ਨੇ, ਤੁਹਾਨੂੰ ਬੇਨਤੀ ਆ ਕਿ ਜ਼ਿਆਦਾ ਤੋਂ ਜ਼ਿਆਦਾ ਜਲਦੀ, ਸਮਾਂ ਬਹੁਤ ਘੱਟ ਹੈ, ਪਤਾ ਨਹੀਂ ਕਦ ਸਰਕਾਰ ਚੋਣ ਜਾਬਤਾ ਲਾ ਦੇਵੇ, ਤੁਸੀਂ ਜਲਦੀ ਤੋਂ ਜਲਦੀ ਐਲਾਨ।